ਹੈਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਸੋਹਣੇ ਕਾਟਨ ਦੇ ਸੂਟ ਘੱਟ ਰੇਟਾਂ ਦੇ ਵਿੱਚ ਤੇ ਲਾਈਟ ਰੰਗ, ਬਹੁਤ ਸੋਹਣੇ ਸੋਹਣੇ ਰੰਗ ਹੈ ਤੇ ਨਾਲ ਹੀ ਕਾਟਨ ਦਾ ਦੁਪੱਟਾ ਆਵੇਗਾ ਤੇ ਮੈਚਿੰਗ ਸੂਟ ਹੈ। ਇਹ ਦੇਖੋ, ਇਸ ਦੇ ਗਲੇ ਤੇ ਨੈਕ ਪੱਟੀ ਵਰਕ ਹੋਇਆ ਵਾ ਤੇ ਫੈਬਰਿਕ ਪਿਓਰ ਕਾਟਨ ਹੈ। ਗਲੇ ਤੇ ਇਸ ਤਰ੍ਹਾਂ ਵਰਕ ਹੋਇਆ ਵੈਗਾ ਤੇ ਸਲਵਾਰ ਵੀ ਪਿਓਰ ਕਾਟਨ ਦੀ ਹੈ, ਸੇਮ ਕੱਪੜਾ ਗਾ, ਪ੍ਰਿੰਟ ਦਾ ਫਰਕ ਆ। ਇਹ ਆ ਗਿਆ ਸੂਤੀ ਦੁਪੱਟਾ ਇਹਦੇ ਨਾਲ। ਬਹੁਤ ਸੋਹਣੇ ਕਲਰ ਹੈ। ਪਿਓਰ ਕਾਟਨ ਦੇ ਵਿੱਚ ਸੂਟ ਹੈ, ਤੁਸੀਂ ਡੇਲੀ ਰੂਟੀਨ ਦੇ ਵਿੱਚ ਵੀ ਪਾ ਸਕਦੇ ਹੋ ਤੇ ਬਾਹਰ ਅੰਦਰ ਜਾਣ ਵਾਸਤੇ ਵੀ ਬਹੁਤ ਵਧੀਆ ਸਟਾਫ ਹੈਗਾ ਤੇ ਸਿਰਫ ਰੇਟ ਛੇ ਸੌ ਰੁਪਈਆ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਸੂਟ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਕਲਰ ਬਹੁਤ ਪਿਆਰੇ ਹੈਗੇ। ਦੂਸਰਾ ਕਲਰ ਦੇਖੋ, ਲਾਈਟ ਕਲਰ ਨੇ ਕਿ ਬਿਲਕੁਲ ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ। ਇਹ ਦੇਖੋ, ਨੇੜੇ ਕਰਕੇ ਦੇਖੋ, ਕੱਪੜੇ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਬਹੁਤ ਹੀ ਪਿਆਰੀ ਚੀਜ਼ ਹੈਗੀ। ਇਹ ਸਲਵਾਰ ਆ ਗਈ ਇਹਦੇ ਨਾਲ। ਤੇ ਕਾਟਨ ਦਾ ਦੁਪੱਟਾ ਆਵੇਗਾ। ਪ੍ਰਾਈਸ ਤੁਹਾਨੂੰ ਦੱਸਤਾ ਇਹਦੇ ਛੇ ਸੌ ਰੁਪਈਆ ਹੈਗਾ। ਬਹੁਤ ਸੋਹਣੀ ਚੀਜ਼ ਹੈ ਜੀ।